ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਮੇਰੇ ਨਾਲ ਜੁੜ ਚੁੱਕੇ ਨੇ ਸਿਆਸੀ ਮਾਹਰ ਮਾਲਵਿੰਦਰ ਸਿੰਘ ਮਾਲੀ। Akalidal ਨੂੰ ਇਸ ਵਕਤ ਵੱਡਾ ਝਟਕਾ ਲੱਗਿਆ ਕਿ ਸਾਬਕਾ ਮੰਤਰੀ ਸਿਕੰਦਰ ਸਿੰਘ maluka, ਜਿਨ੍ਹਾਂ ਦਾ Akalidal ਦੇ ਵਿੱਚ ਬਹੁਤ ਵੱਡਾ ਕੱਦ ਹੈ, ਕਈ ਵਾਰ ਮੰਤਰੀ ਵੀ ਰਹਿ ਚੁੱਕੇ ਨੇ ਤੇ ਪ੍ਰਕਾਸ਼ ਸਿੰਘ ਬਾਦਲ ਦੇ ਸਭ ਤੋਂ ਨੇੜਲੇ ਸਾਥੀ ਵੀ ਸਨ, ਉਹਨਾਂ ਦਾ ਨੂੰਹ ਤੇ ਅੱਜ ਪੁੱਤ ਜਿਹੜੇ ਹੈਗੇ ਆ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਚਰਚਾਵਾਂ ਬੇਸ਼ੱਕ ਪਿਛਲੇ ਦਿਨਾਂ ਤੋਂ ਚੱਲ ਰਹੀਆਂ ਸੀ ਕਿ ਉਹ ਕਿਸੇ ਵੇਲੇ ਵੀ ਸ਼ਾਮਲ ਹੋ ਸਕਦੇ ਨੇ, ਦੂਜੇ ਪਾਸੇ ਇਹ ਵੀ ਚੱਲ ਰਹੀ ਸੀ ਕਿ ਸਿਕੰਦਰ ਸਿੰਘ maluka ਵੀ ਸ਼ਾਮਲ ਹੋ ਸਕਦੇ ਨੇ, ਪਰ ਹੁਣ ਸਿਕੰਦਰ ਸਿੰਘ maluka ਤਾਂ ਸ਼ਾਮਲ ਨਹੀਂ ਹੋਏ, ਪਰ ਉਹਨਾਂ ਦੇ ਪੁੱਤ ਦੇ ਨੂੰਹ, ਜੋ ਇੱਕ ਉਹਨਾਂ ਦੀ ਜਿਹੜੀ ਨੂੰਹ ਆ ਉਹ IAS ਅਫਸਰ ਨੇ, ਬੇਸ਼ੱਕ ਉਹਨਾਂ ਨੇ ਅਸਤੀਫਾ ਦੇ ਦਿੱਤਾ, ਪਰ Punjab ਦੇ ਮੁੱਖ ਮੰਤਰੀ ਨੇ ਟਵੀਟ ਕਰਕੇ ਕਹਿ ਦਿੱਤਾ ਕਿ ਤੁਹਾਡਾ ਹਜੇ ਅਸਤੀਫਾ ਭਾਈ ਮਨਜ਼ੂਰ ਨਹੀਂ ਕੀਤਾ ਗਿਆ। ਮੇਰੇ ਨਾਲ ਮਾਲੀ ਸਾਹਿਬ ਜੁੜੇ ਨੇ। ਮਾਲੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਮਾਲੀ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਅੱਜ ਕੱਲ੍ਹ ਦੀ ਸਿਆਸਤ ਦੇ ਰੰਗ? ਇਹ ਸਿਆਸਤ ਪਹਿਲਾਂ ਨਾਲੋਂ ਬਹੁਤ ਕੁਝ ਵੱਖਰੀ ਹੋ ਚੁੱਕੀ ਹੈ। ਇਹ ਇੱਕ ਪਰਿਵਾਰ ਦੇ ਵਿੱਚ ਦੋ ਜਾਣੇ, ਇੱਕ ਉਧਰਲੇ ਪਾਸੇ ਇੱਕ ਉਧਰਲੇ ਪਾਸੇ, ਦਾਅ ਖੇਡ ਰਹੇ ਨੇ। ਕਿਵੇਂ ਸੋਚਦੇ ਹੋ ਤੇ ਕਿਵੇਂ ਵੇਖਦੇ ਹੋ?
ਨਹੀਂ, ਇਹ ਅਸਲ ਦੇ ਵਿੱਚ ਮੇਰੇ ਲਈ ਤਾਂ ਕੋਈ ਓਪਰੀ ਗੱਲ ਨਹੀਂ ਹੈ। ਮਤਲਬ ਪਹਿਲਾਂ ਵੀ ਬਹੁਤ ਕੁਝ ਹੁੰਦਾ ਰਿਹਾ
ਜੀ।
ਸਿਆਸਤ ਆ ਜਿਹੜੀ ਉਹ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਧੰਦਾ ਪ੍ਰਸਤ ਹੋ ਜੇ, ਉਸ ਵੇਲੇ ਫਿਰ ਹਰ ਇੱਕ ਨੇ ਇਹੀ ਸੋਚਣਾ ਹੁੰਦਾ ਵੀ ਮੇਰੀ ਦੁਕਾਨ ਕਿਹੜੇ ਕਿਰਾਏ 'ਚ ਵਧੀਆ ਚੱਲੂ। ਕਿਉਂਕਿ ਜਦੋਂ ਕੋਈ ਸਿਆਸਤ ਨਹੀਂ ਰਹੀ, ਅਸੂਲ ਨਹੀਂ ਰਹੇ, ਸਿਧਾਂਤ ਨਹੀਂ ਰਹੇ, ਉਹ ਉਸ ਕਰਕੇ ਦਲ ਬਦਲੂਆਂ ਦਾ ਹੁਣ ਵੱਡਾ ਕੰਮ ਚੱਲ ਪਿਆ, ਸਾਰੇ ਪਾਸਿਆਂ 'ਤੇ ਚੱਲ ਪਿਆ। ਮਤਲਬ ਤੁਸੀਂ ਇਹ ਦੇਖੋ, ਕਾਂਗਰਸ 153 MP ਦੀ ਟਿਕਟ ਕਾਂਗਰਸ ਤੋਂ ਆਏ ਹੋਇਆਂ ਨੂੰ ਭਾਜਪਾ ਨੇ ਦਿੱਤੀ ਹੈ, ਤੇ ਭਾਜਪਾ ਦਾ ਐਲਾਨ ਆ ਵੀ ਭਾਈ ਸਾਡੇ 'ਚ ਤੇ ਚਾਹੇ ਕਾਲਾ ਚੋਰ ਆ ਜਾਏ, welcome. ਸੋ ਇਹ ਜਿਹੜੀ ਅਸਲ 'ਚ Akalidal ਦੀ ਰੂਹ ਦੇ ਅੰਦਰੇ ਭਾਜਪਾ ਦਾਖਲ ਹੋਈ ਹੋਈ ਆ। ਪਿਛਲੇ 30 ਸਾਲਾਂ ਤੋਂ ਇਹਨਾਂ ਨੇ ਫਿਰਕੂ ਇਕਸੁਰਤਾ, ਭਾਈਚਾਰਕ ਸਾਂਝ ਦੇ ਨਾਂ ਹੇਠਾਂ ਜਿਹੜਾ ਕੋਈ ਸਮੱਸਿਆ ਨਹੀਂ ਰਹੀ Punjab 'ਚ, ਨਾ ਪਹਿਲਾਂ ਸੀ ਨਾ ਹੁਣ। ਇਹਨਾਂ ਨੇ ਪੰਥ ਤੇ Punjab ਨੂੰ ਬੇਦਾਵਾ ਦਿੱਤਾ ਤੇ ਸਰਕਾਰ ਬਣਾਉਣ ਤੇ ਚਲਾਉਣ ਦੇ ਨਾਂ ਹੇਠਾਂ ਮਾਇਆ ਦੇ ਅੰਬਾਰ ਇਕੱਠੇ ਕੀਤੇ ਨੇ
ਜੀ। ਜੀ,
ਕੀਤੇ ਨੇ, ਜਿਹਦਾ ਜਿੰਨਾ ਕੁ ਦਾਅ ਲੱਗਿਆ ਉਹਨੇ ਉਹ ਲਾਇਆ। ਹੁਣ ਜਦੋਂ ਤੁਸੀਂ ਆਪਦਾ ਤਾਂ ਮਾਨ ਖੋਲ੍ਹ ਲਿਆ ਵੱਡਾ, ਆਪਣੇ ਸਾਰੇ ਰਿਸ਼ਤੇਦਾਰ ਮੰਤਰੀ ਬਣਾ ਤੇ ਟਿਕਟਾਂ ਦੇਤੀਆਂ, ਜਵਾਈ ਸਾਲੇ ਘਰਵਾਲੀਆਂ ਫਲਾਨਾ, ਤੇ ਦੂਜੇ ਪਾਸੇ ਹੁਣ ਦੂਜਿਆਂ ਨੂੰ ਤੁਸੀਂ ਕਹਿ ਰਹੇ ਹੋ ਇੱਕ ਪਰਿਵਾਰ 'ਚ ਇੱਕੇ ਟਿਕਟ ਦਿੱਤੀ ਜਾਊ ਜੀ। ਹਾਂ, ਉਹਨਾਂ ਦੀਆਂ ਦੁਕਾਨਾਂ ਨੂੰ ਤੁਸੀਂ ਰੋਕ ਲਾ ਰਹੇ ਹੋ, ਉਹਨਾਂ ਦੇ ਘਰੇ ਤੇ ਰੋਕ ਲਾ ਰਹੇ ਹੋ। ਫਿਰ ਇਹੀ ਜਿਹੀ ਹਾਲਤ ਦੇ ਵਿੱਚੋਂ ਪਰਿਵਾਰ ਵੀ ਇਹ ਸੋਚਦੀ ਨੇ ਨਾ, ਤੁਸੀਂ ਪਹਿਲਾਂ ਮਲੂਕੇ ਨੂੰ ਮੋੜ ਦਿੱਤਾ। ਗੱਲ ਤਾਂ ਇਹ ਸੀ ਵੀ ਮੁੰਡਾ ਤੇਰਾ ਲੜੂਗਾ ਰਾਮਪੁਰੇ ਤੋਂ, ਮੌੜ ਤੋਂ ਲੜੂਗਾ ਆਪਣਾ maluka ਸਾਹਿਬ। ਚੰਦੂ ਮਾਜਰਾ ਸਾਹਿਬ ਦੇ ਬਾਪ ਬੇਟੇ ਨੇ ਲੜੀ ਆ ਨਾ ਘਨੌਰ ਤੇ ਸਨੌਰ ਤੋਂ।
ਜੀ।
ਸੋ ਇਹ ਇੰਨੀਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਚਾਹੇ ਇੱਕ ਵਾਰ ਉਦੋਂ maluka ਮਨਾ ਲਿਆ, ਉਹਨੂੰ ਵੱਡੇ ਅਹੁਦੇ ਵੀ ਦਿੱਤੇ, ਪਰ ਉਹ ਗੱਲ ਹੈ ਜਿਹੜੀ ਗੱਲਾਂ ਪਰਿਵਾਰ ਨੇ ਜਿਹੜੇ ਫਿਰ ਉਹ ਆਪਦੀ ਤਰ੍ਹਾਂ ਸੋਚਦੇ ਨੇ। ਹੁਣ ਬਾਜਵਿਆਂ ਦੇ ਉਹ ਇੱਕ ਕੋਠੀ ਤੇ ਦੋ ਝੰਡੇ ਲੱਗੇ ਹੋਏ ਨੇ।
ਹੂੰ ਹੂੰ
ਹਾਂ ਵੀ ਤੇਰਾ ਕੰਮ ਇੱਧਰ ਚੱਲਦਾ, ਮੇਰਾ ਇੱਧਰ ਚੱਲਦਾ, ਚੱਲਣ ਦੋ। ਦੋਹੇ ਦੋਹੇ ਜਾਣੇ ਚੱਲਦੇ ਨੇ, ਪੂਰੀ ਇੱਕ ਸੁਰਤ ਅਮਨ ਸ਼ਾਂਤੀ ਹੈ, ਕੋਈ ਟਕਰਾਅ ਨਹੀਂ। ਉਹ ਛੋਟਾ ਕਹਿੰਦਾ ਫਤਿਹ ਜੰਗ ਕਹਿੰਦਾ ਮੇਰਾ ਵੱਡਾ ਭਰਾ ਮੈਨੂੰ ਜਦੋਂ ਵੀ ਕਿਤੇ ਮਿਲਦਾ ਮੈਂ ਉਹਨਾਂ ਦੇ ਪੈਰੀਂ ਹੱਥ ਲਾਉਂਦਾ।
ਹੂੰ
ਇਸ ਕਰਕੇ ਪਰਿਵਾਰ 'ਚ ਪ੍ਰੋਬਲਮ ਵੀ ਹੋ ਸਕਦੀਆਂ ਨੇ ਤੇ ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਂਦਾ, ਪਰ ਇਹ ਕੋਈ ਓਪਰੀ ਗੱਲ ਨਹੀਂ। ਜੇ ਸਾਰੀ ਦਿੱਲੀ ਕਮੇਟੀ ਜਾ ਸਕਦੀ ਹੈ ਭਾਜਪਾ 'ਚ, ਅਗਲੇ ਕਹਿੰਦੇ ਵੀ ਤੁਸੀਂ ਸਾਡੇ ਆਸਰੇ ਪੈਸੇ ਤੁਸੀਂ ਕਮਾਈ ਜਾਂਦੇ ਹੋ ਸਾਡੀਆਂ ਵੋਟਾਂ ਤੇ। ਅਸੀਂ ਸਿੱਖ ਕਹਿੰਦੇ ਵੀ ਸਾਡੇ ਆਸਰੇ ਤੁਸੀਂ ਚੌਟਾਲਿਆਂ ਨਾਲ ਸੌਦੇਬਾਜ਼ੀ ਕਰ ਲੈਂਦੇ ਹੋ, ਸਾਡੇ ਪੱਲੇ ਕੀ ਆ?
ਹੂੰ ਹੂੰ
ਟੌਹੜਾ ਸਾਹਿਬ ਨੇ ਉਦੋਂ ਕਿਹਾ ਸੀ ਵੀ ਬਾਹਰਲੇ ਸਿੱਖਾਂ ਨੂੰ ਆਪਣੀ ਦੁਕਾਨ ਉੱਥੇ ਖੋਲ੍ਹਣੀ ਚਾਹੀਦੀ ਹੈ ਜਿੱਥੇ ਉਹਨਾਂ ਨੂੰ ਚਾਰ ਪੈਸੇ ਮਿਲਣ। ਉਹ ਕਹਿੰਦੇ ਸਾਡਾ ਤਾਂ ਦੇਖੋ ਕਾਂਗਰਸ ਨਾਲ ਕਸੂਤਾ ਪੰਗਾ ਪਿਆ ਹੋਇਆ, ਸਾਡਾ ਤਾਂ ਪੰਗਾ ਇਹ ਹੋਇਆ ਵੀ ਇੱਕ ਮਤਲਬ ਮੀਆਂ ਬੀਬੀ ਸੀ ਜਿਹੜੇ ਉਹ ਸੱਪ ਨੂੰ ਦੁੱਧ ਪਿਆਉਂਦੇ ਹੁੰਦੇ ਸੀ।
ਹੂੰ ਜੀ।
ਇੱਕ ਦਿਨ ਉਹਨਾਂ ਨੇ ਬਾਹਰ ਜਾਣਾ ਸੀ, ਉਹਨਾਂ ਨੇ ਆਪਣੇ ਬੱਚੇ ਨੂੰ ਕਹਿਤਾ ਭਾਈ ਤੂੰ ਦੁੱਧ ਪਿਆ ਲਈ। ਹੁਣ ਬੱਚੇ ਨੂੰ ਜਦੋਂ ਸੱਪ ਦੁੱਧ ਪੀ ਕੇ ਮੁੜਨ ਲੱਗਿਆ ਉਹਨੇ ਪੂਛ ਫੜ ਲਈ, ਪੂਛ ਸੱਪ ਨੇ ਡੰਗ ਮਾਰਿਆ।
ਹੂੰ ਹੂੰ
ਉਹ ਕਹਿੰਦੇ ਭਾਈ ਹੁਣ ਸਾਡੇ ਤਾਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤੇ ਅਸੀਂ ਇੰਦਰਾ ਗਾਂਧੀ ਨੂੰ ਸੋਧਤਾ, ਇਸ ਕਰਕੇ ਬਾਕੀ ਰਾਜੇ 'ਚ ਨਹੀਂ ਐ ਚੱਲਣਾ। ਉਹਨਾਂ ਦੀ ਗੱਲ ਮੰਨ ਕੇ ਉਹ ਸਰ ਨੇ ਉਹਨਾਂ ਨੇ ਅੱਡ ਦਲ ਬਣਾਇਆ ਸੀ, ਕਾਂਗਰਸ ਨਾਲ ਸਾਂਝ ਬਣਾਈ ਸੀ ਤੇ ਦਿੱਲੀ ਕਮੇਟੀ ਤੇ ਕਬਜ਼ਾ ਕਰ ਲਿਆ ਸੀ। ਇਹਨਾਂ ਨੇ ਆਲ ਇੰਡੀਆ ਗੁਰਦੁਆਰਾ ਐਕਟ ਬਣਨ ਨਹੀਂ ਦਿੱਤਾ, ਪਾਸ ਹੋਇਆ ਵਾਜਪਾਈ ਵੱਲੋਂ, ਬਾਦਲ ਸਾਹਿਬ ਨੇ ਰੋਕਤਾ। ਹੁਣ ਸਾਰਿਆਂ ਤੇ ਕਬਜ਼ਾ ਕਰੀ ਜਾਂਦੇ ਸੀ। ਹੁਣ ਉਹ ਕਹਿੰਦੇ ਲੱਗੀ ਯਾਰੀ ਤੋਂ ਲਵਾ ਤੇ ਤਖਤ ਤੇ ਟੁੱਟੀ ਤਾਂ ਚੁਗਾਠ ਪੁੱਟ ਲਈ। ਹੁਣ ਭਾਜਪਾ ਕਾਠਾ ਪੁੱਟਣ ਤੇ ਲੱਗੇ ਹੋਏ ਨੇ, ਹੁਣ ਚੀਕਾਂ ਮਾਰਦੇ ਨੇ ਵੀ ਸਾਡੇ ਪ੍ਰਬੰਧ 'ਚ ਦਖਲ ਦਿੰਦੇ ਨੇ।
ਹੂੰ ਹੂੰ
ਉਹ ਇਸ ਪ੍ਰਸੰਗ ਦੇ ਵਿੱਚ ਇਹ ਕੋਈ ਓਪਰੀ ਗੱਲ ਨਹੀਂ। ਬਾਕੀ ਮਾਨ ਸਾਹਿਬ ਨੇ ਜਿਹੜਾ ਟਵੀਟ ਕੀਤਾ ਵੀ ਬੀਬਾ ਕਾਹਲੀ ਨਹੀਂ ਕਰੀਦੀ, IAS ਤੋਂ ਅਸਤੀਫੇ ਦੇਣ ਦੇ ਇੱਕ ਨਿਯਮ ਹੁੰਦੇ ਨੇ।
ਹੂੰ
ਹੱਦ ਫੌਜ ਵਾਲੇ ਮਹਿੰਦਰ ਮਾਸਟਰ ਦੇ ਮੁੰਡੇ ਨੂੰ ਇਹ ਪਤਾ ਵੀ IAS ਬਣਦੇ ਕਿਵੇਂ ਨੇ, ਲੱਗਦੇ ਕਿਵੇਂ ਨੇ, ਨਿਯੁਕਤ ਕਿਵੇਂ ਹੁੰਦੇ ਨੇ।
ਹੂੰ
ਪੰਜਾਬ ਦੇ IAS 15 ਤਾਂ ਇਹ ਘਰੇ ਬਿਠਾਏ ਬੈਠੇ ਨੇ ਜਿਨ੍ਹਾਂ ਨੂੰ ਕੋਈ ਮਹਿਕਮੇ ਨਹੀਂ ਦਿੱਤਾ। ਆ ਇੱਕ IAS ਅਫਸਰ ਨੇ ਹੁਣ ਅਸਤੀਫੇ ਦੇਤਾ ਵੀ ਜਦੋਂ ਮੈਨੂੰ ਦੇਣਾ ਕੋਈ, ਇਸੇ ਤਰ੍ਹਾਂ ਬੀਬੀ ਪਰਮਪਾਲ ਕੌਰ ਦਾ ਸੀ।
ਹੂੰ ਹੂੰ ਹੂੰ
ਇਹ ਕਰਕੇ ਠੀਕ ਆ ਜੀ, ਉਹਨਾਂ ਨੇ ਵਿਅਕਤੀਗਤ ਤੌਰ ਤੇ ਫੈਸਲਾ ਲਿਆ। ਵਿਅਕਤੀਗਤ ਤੌਰ ਤੇ ਇਹ ਬੀਬੀ ਆ ਜਿਹੜੀ ਪਰਮਪਾਲ ਕੌਰ ਸਿੱਧੂ, ਇਹਦਾ ਕਾਰ ਵਿਹਾਰ ਸਹੀ ਰਿਹਾ, ਕਿਸੇ ਨਾਲ ਇਹਦੀ ਦੁਸ਼ਮਣੀ ਨਹੀਂ, ਵਿਰੋਧ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਮਾੜੀ ਚੰਗੀ ਆਈ ਇਹਨਾਂ ਦੀ। ਪਰ ਜਿਹੜੀ ਸਿਆਸਤ ਤੇ ਜਾ ਰਹੀ ਆ, ਜਿਹੜੀ ਕਹਿ ਰਹੀ ਆ ਮੈਂ ਸਾਰੀਆਂ ਪਾਰਟੀਆਂ ਦੇਖ ਲਈਆਂ, ਮੈਨੂੰ ਭਾਜਪਾ ਚੰਗੀ ਲੱਗੀ।
ਹੂੰ
ਹੁਣ ਭਾਜਪਾ ਕੀ ਆ, ਭਾਜਪਾ ਇਹਨੂੰ ਕਿਉਂ ਚੰਗੀ ਲੱਗੀ ਮੈਨੂੰ ਤਾਂ ਸਮਝ ਨਹੀਂ ਆਉਂਦੀ। ਕੀ ਕੀਤਾ ਭਾਜਪਾ ਨੇ Punjab ਦਾ? ਕੋਈ ਇੱਕ ਮਸਲਾ ਹੱਲ ਕੀਤਾ ਭਾਜਪਾ?
ਨਹੀਂ ਮਾਲੀ ਸਾਹਿਬ, ਇੱਕ ਇਹ ਗੱਲ ਜਦੋਂ ਪਿਛਲੇ ਦਿਨਾਂ ਦੇ ਵਿੱਚ
ਜੀ ਜੀ
maluka ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਭਾਜਪਾ ਦੇ ਨਾਲ ਲੋਟ ਨਹੀਂ ਆਉਣਾ, ਭਾਜਪਾ ਦੇ ਨਾਲ ਵਿਰੋਧ ਹੈ Punjab ਦੇ ਵਿੱਚ, ਇਸੇ ਰੂਪ ਦੇ ਵਿੱਚ ਭਾਜਪਾ 'ਚ ਜਾਣਾ Akalidal ਨਾਲ ਕਿੰਨਾ ਕੁ ਘਾਤ ਹੋ ਗਿਆ? ਜੇ ਆਪਾਂ ਬਠਿੰਡਾ ਸੀਟ ਦੀ ਜ਼ਿਆਦਾ ਗੱਲ ਕਰ ਲਈਏ, ਬਠਿੰਡਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਨੇ।
ਨਹੀਂ, ਦੋ ਗੱਲਾਂ ਨੇ। Akalidal ਦੇ ਵਿੱਚ ਬਹੁਤ ਬੰਦੇ ਇਸ ਗੱਲ ਲਈ ਲੜਦੇ ਰਹੇ ਵੀ ਸਾਨੂੰ ਭਾਜਪਾ ਨਾਲ ਸਮਝੌਤਾ ਕਰਨਾ ਚਾਹੀਦਾ। ਭਾਜਪਾ ਨੇ ਤਾਂ ਨਹੀਂ ਫੜਾਈ, ਚਾਹੇ ਉਹ ਚੰਦ ਸਾਹਿਬ ਆ, ਬਲਵਿੰਦਰ ਆ, maluka, ਤਾਂ ਭਾਜਪਾ ਨਾਲ ਹਮਾਇਤ ਦੇ ਸਮਝੌਤੇ ਦੇ।
ਹੂੰ ਜੀ। ਹੂੰ ਜੀ।
ਚਲੋ ਠੀਕ ਆ, ਪਾਰਟੀ ਦਾ ਸਟੈਂਡ ਉਹ ਰੱਖਣੀ ਪੈਂਦਾ ਵੀ ਪੁੱਗਣਾ ਨਹੀਂ, ਐ ਨਹੀਂ ਹੋਣਾ ਜੀ, ਇਹ ਨਹੀਂ ਹੋਣਾ, ਉਹ ਨਹੀਂ ਹੋਣਾ।
ਜੀ।
ਇਸ ਕਰਕੇ ਬਠਿੰਡਾ ਸੀਟ ਬੜੀ, ਜਿਹਨੂੰ ਆਪਾਂ ਕਹਿੰਦੇ ਨਾਜ਼ੁਕ ਸੀਟ ਆ। ਪਿਛਲੇ ਦੋ ਚੋਣਾਂ ਦੇ ਵਿੱਚ ਬੜੇ ਸਖਤ ਮੁਕਾਬਲੇ ਹੋਏ ਨੇ। ਬੀਬਾ ਹਰਸਿਮਰਤ ਕੌਰ ਬਾਦਲ 20-22 ਹਜ਼ਾਰ ਦੇ ਫਰਕ ਨਾਲ ਜਿੱਤਦੀ ਰਹੀ ਆ।
ਹੂੰ
ਠੀਕ ਆ, ਹੁਣ ਚੌਂ ਕੋਨੇ ਮੁਕਾਬਲੇ ਨੇ ਤੇ ਦੇਖੋ ਇਹਨਾਂ ਦੇ ਵਿੱਚ ਇੰਨੀ ਕੁ ਤਾਂ ਸਮਰੱਥਾ ਹੈਗੀ ਆ ਨਾ, ਕੁਛ ਤਾਂ ਡੈਂਟ ਪਾਏ ਸਕਦੇ ਆ। ਜੇ 20,000 ਵੋਟਾਂ ਅਕਾਲੀਆਂ ਦੀਆਂ ਘਟਾਉਂਦੇ ਆ ਮੰਨ ਲਓ, ਤੇ ਉਹਨਾਂ ਨੂੰ 40,000 ਹੋਰ ਵੱਧ ਲੈਣੀਆਂ ਪੈਣਗੀਆਂ ਨਾ ਜੀ, ਡਬਲ ਲੈਣੀਆਂ ਪੈਣਗੀਆਂ।
ਹੂੰ ਹੂੰ
ਉਹ ਮੁਕਾਬਲਾ ਤਾਂ ਸਖਤ ਹੋ ਗਿਆ। ਦੂਜੀ ਵੱਡੀ ਗੱਲ ਆ ਗਈ ਜਿਹੜਾ ਲੀਡਰਸ਼ਿਪ ਤੇ ਬੇਵਿਸ਼ਵਾਸੀ ਆ।
ਹੂੰ
ਤਾਂ ਢੀਂਡਸੇ ਵੀ ਆ ਗਏ, ਬੀਬੀ ਉਹ ਵੀ ਆ ਗਈ, ਤੇ ਇਹ ਮੰਨ ਲਿਆ ਸੁਖਬੀਰ ਦੀ ਲੀਡਰਸ਼ਿਪ ਨੂੰ ਵੀ ਇਦੋਂ ਬਿਨਾਂ ਸਾਡੇ ਕੋਲ ਕੋਈ ਚਾਰਾ ਨਹੀਂ।
ਹੂੰ
ਸੁਖਬੀਰ ਦਿਖਾਉਣ ਲੱਗ ਗਿਆ ਤਾਰੇ ਨਾ, ਚੰਦੂ ਮਾਜਰੇ ਨੂੰ ਨਾਲ ਚੀਮਾ ਛੇੜਤਾ, ਢੀਂਡਸੇ ਦੇ ਮੁੰਡੇ ਦੇ ਮੁਕਾਬਲੇ ਝੂੰਦਾਂ ਨੂੰ ਛੇੜਤਾ ਟਿਕਟ ਦਾ।
ਹੂੰ
ਦੇਣੀ ਤਾਂ ਟਿਕਟ ਢੀਂਡਸੇ ਨੂੰ ਤੇ ਚੰਦੂ ਮਾਜਰੇ ਨੂੰ ਆ।
ਹੂੰ
ਪਰ ਬਾਦਲ ਟੌਹੜਾ ਸਾਹਿਬ ਨੂੰ ਕਰਦਾ ਹੁੰਦਾ ਸੀ ਮੈਂਬਰਾਂ ਦੀ ਰਾਏ ਲੈਣੀ ਆ ਜੀ, ਕਈ ਵਿਰੋਧ ਕਰਦੇ ਨੇ ਇਮਤਿਹਾਨ ਚ, ਫਿਰ ਐਂ ਕਹਿਣਾ ਵੀ ਮੈਂ ਅਹਿਸਾਨ ਕਰਦਾ ਜੀ, ਮੈਂ ਤੁਹਾਡੇ ਹੱਕ 'ਚ ਹੋ ਗਿਆ।
ਜੀ।
ਉਹ ਹਾਲਤ ਕੋਈ ਖੇਡ ਰਿਹਾ। ਸਿਰਫ ਇਹ ਕਹਿ ਦੇਣਾ Akalidal ਲਈ ਸੱਤਾ ਨਹੀਂ, ਅਸੂਲ ਤੇ ਸਿਧਾਂਤ ਪਿਆਰੇ ਨੇ। ਕਹਿਣ ਨਾਲ ਇਹਨਾਂ ਅਸੂਲਾਂ ਤੇ ਸਿਧਾਂਤਾਂ ਅਨੁਸਾਰ ਦੱਸੋ ਤੁਹਾਡਾ ਲੋਕ ਸਭਾ ਲਈ ਕੀ ਏਜੰਡਾ?
ਹੂੰ
ਦੱਸੋ ਨਾ ਲੋਕ ਸਭਾ ਲਈ ਤੁਹਾਡਾ ਕੀ ਏਜੰਡਾ?
ਬਿਲਕੁਲ।
ਪਿਛਲੇ 25 ਸਾਲ ਤਾਂ ਤੁਸੀਂ ਜਿਵੇਂ ਟਰੈਕਟਰ ਤੇ ਟਰਾਲੀ ਚੱਲਦੀ ਹੁੰਦੀ ਆ, ਜਿਹਨੂੰ ਐਡਜੈਕਟ ਪਾਰਟ ਕਹਿੰਦੇ ਨੇ, ਉਸ ਤਰ੍ਹਾਂ ਤਾਂ ਭਾਜਪਾ ਦਾ ਸਾਥ ਦਿੱਤਾ ਤੁਸੀਂ।
ਹੂੰ ਹੂੰ
ਜੰਮੂ ਕਸ਼ਮੀਰ ਨੂੰ ਖਤਮ ਕਰਨ ਤੇ ਤੁਸੀਂ ਗੁੱਠੇ ਲਾਏ ਨੇ, ਖੇਤੀ ਕਾਨੂੰਨ ਤੁਸੀਂ ਪਾਸ ਕਰਾਏ ਨੇ, ਮੁੜ ਕੇ ਜਦੋਂ ਪੈਸੇ ਤਾਂ ਅੱਗ ਵਲ ਗਈ ਉਦੋਂ ਕਹਿਤਾ ਵੀ ਖੇਤੀ ਕਾਨੂੰਨ ਨੂੰ ਕਿਸਾਨ ਮਨਜ਼ੂਰ ਨਹੀਂ ਕਰਦੇ, ਗਲਤ ਨੇ। ਬਾਦਲ ਸਾਹਿਬ ਨੂੰ ਵੀ ਦਾਅ ਤੇ ਲਾਤਾ ਸੀ, ਉਹਨਾਂ ਦੀ ਵੀ ਵੀਡੀਓ ਪਵਾਤੀ ਸੀ। ਪਰ ਇਹ ਹਾਲੇ ਤੱਕ ਨਹੀਂ ਲਈ ਨਾ ਵੀ ਕੇਂਦਰ ਸਰਕਾਰ ਨੂੰ ਇਹ ਕਾਨੂੰਨ ਬਣਾਉਣ ਦਾ ਹੱਕ ਨਹੀਂ, ਜਿਹੜੀ ਕਿਸਾਨ ਪੋਜੀਸ਼ਨ ਲਈ ਸੀ, ਇਹ ਰਾਜਾਂ ਦੇ ਹੱਕਾਂ ਦਾ ਮਸਲਾ।
ਹੂੰ ਹੂੰ
ਕਿਹੜੇ ਰਾਜਾਂ ਦੇ ਹੱਕਾਂ ਲਈ ਅੱਜ ਤੱਕ ਇਹ ਬੋਲੇ ਨੇ ਜੀ?
ਹੂੰ
ਹੁਣ ਇਹਨਾਂ ਕੋਲੇ ਉਹ ਈਡੀਅਮ ਨਹੀਂ ਰਿਹਾ, ਉਹ ਜਿਹਨੂੰ ਮੁਹਾਵਰਾ ਹੀ ਨਹੀਂ ਰਿਹਾ, ਪੰਥਕ Punjab.
ਹੂੰ
ਬੋਲੀ ਤਾਂ ਉਹੀ ਜਾਂਦੇ ਨੇ ਵੀ ਇੱਕ ਦੇਸ਼ ਇੱਕ ਚੋਣ, ਠੀਕ ਆ ਜੀ, ਅਸੀਂ ਇਹਦੇ ਨਾਲ ਸਹਿਮਤ ਹਾਂ। ਬਾਣੀ ਤਾਂ ਕਰ ਦਿੰਦੇ ਨੇ ਉਹ, ਹਾਂ ਜੀ ਰਾਸ਼ਟਰਪਤੀ ਨੂੰ ਵੀ ਵੋਟ ਪਾਤੀ, ਚੰਡੀਗੜ੍ਹ ਮੇਅਰ 'ਚ ਵੀ ਵੋਟ ਪਾਤੀ, ਤੁਹਾਡੇ ਅਕਾਲ ਤਖਤ ਵੱਲੋਂ ਬਣਾਈ ਹੋਈ ਕਮੇਟੀ ਨੂੰ ਕੋਈ ਮਿਲਣ ਦਾ ਟਾਈਮ ਨਹੀਂ ਦਿੱਤਾ ਕਿਸੇ ਨੇ ਹੁਣ ਤੱਕ। ਸੋ ਇਸ ਕਰਕੇ ਸਾਰੀਆਂ ਪਾਰਟੀਆਂ ਦਾ ਇੱਥੇ ਇਹੀ ਹਾਲ ਆ ਜੀ, ਕਾਲੋਂ ਖੁੱਤੀ ਡੂਮਣੀ ਗਾਵੇ ਆਲ ਪਤਾਲ। ਇਹੀ ਕਾਂਗਰਸ ਦਾ ਹਾਲ ਆ, ਇਹੀ ਆਮ ਆਦਮੀ ਪਾਰਟੀ ਦਾ ਹਾਲ ਆ। ਏਜੰਡਾ ਕਿਸੇ ਕੋਲ ਕੋਈ ਹੈ ਨਹੀਂ।
ਅੱਛਾ ਮਾਲੀ ਸਾਹਿਬ, maluka ਸਾਹਿਬ ਹੁਣ ਕਿਵੇਂ ਕਰਨਗੇ? ਆਪਦੀ ਨੂੰਹ ਦੀ ਮਦਦ ਕਰਨਗੇ ਕਿ ਬਾਦਲ ਕੀ ਮਦਦ ਕਰਨਗੇ?
ਦੇਖੋ, ਬਾਦਲ ਕੀ ਮਦਦ ਕਰਨੀ ਔਖੀ ਆ, ਚਾਹੇ ਬਖੇੜਾ ਵੀ ਹੋਵੇ। ਦੇਖੋ, ਇੱਕ ਤਾਂ ਬੇਟਾ ਇਹਨਾਂ ਦਾ ਸ਼ਾਇਦ ਮਤਲਬ ਇਸ ਦੁਨੀਆ 'ਚ ਨਹੀਂ ਰਿਹਾ, ਇੱਕ ਬੇਟਾ ਪਰਿਵਾਰ ਆ ਇਹਨਾਂ ਦਾ, ਮੈਨੂੰ ਲੱਗਦਾ ਔਖੀ ਹੋਊ। ਪਰ ਦੇਖੋ, ਜਿਹੜਾ maluka ਨਾ ਜੀ, ਉਹ ਬਦਮਾਸ਼ ਸਿਆਸਤ ਦਾ ਨਾ, ਪਹਿਲੀ ਗੱਲ।
ਅੱਛਾ।
ਜਦੋਂ ਇਹ ਹੁੰਦਾ ਸੀ, ਇਹਦਾ ਨਾਮ ਸੀ M4 money machine maluka, ਪੈਸੇ ਵਾਲੀ ਮਸ਼ੀਨ ਆ maluka ਤੇ ਨਹੀਂ ਦੇਖਿਆ ਨੀ ਤੁਸੀਂ ਕਿਵੇਂ ਇਹ ਕੁੜੀਆਂ ਨੂੰ ਕੁੱਟਦਾ ਸੀ, ਬਦਮਾਸ਼ ਕਿਵੇਂ ਇਹ ਕਰਦਾ ਰਿਹਾ ਸਾਰਾ ਕੁਝ।
ਜੀ।
ਇਸ ਕਰਕੇ ਇਹਦਾ ਕੋਈ ਕਿਰਦਾਰ ਵਿਹਾਰ ਕੋਈ ਅੱਛਾ ਤਾਂ ਹੈ ਨਹੀਂ, ਐਵੇਂ ਰਾਮਪੁਰ ਫੂਲ ਤੋਂ ਹਰਦਾ ਰਿਹਾ। ਸੋ ਇਸ ਕਰਕੇ ਮੈਂ ਇਹਦੇ ਬਾਰੇ ਬਾਹਲਾ ਤਾਂ ਨਹੀਂ ਕਹਿ ਸਕਦਾ, ਇਹ ਤਾਂ ਉਹਨਾਂ ਨੇ ਫੈਸਲਾ ਲੈਣਾ, ਪਰ ਝੱਲਿਆ ਨਹੀਂ ਜਾਣਾ ਇਹਨੂੰ, ਇਹ ਨਹੀਂ ਹੋਇਆ ਜਾਣਾ। ਇਹਦੇ ਨਾਲ ਸਰਕਾਰ 'ਚ ਵੱਡੇ ਪੰਗੇ ਪੈਣਗੇ। ਤੇ ਇਹ ਪਤਾ ਦੇਖੋ ਜੀ, ਨਿੱਜੀ ਤੌਰ ਤੇ ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਵੀ ਪਰਿਵਾਰ ਕੀ ਕਰਨਗੇ, ਕਿਉਂਕਿ ਇਹ ਤਾਂ ਹੋ ਨਹੀਂ ਸਕਦਾ ਜੋ ਮੈਨੂੰ ਲੱਗਦਾ, ਜਿਵੇਂ ਬਾਦਲਿਆਂ ਨੇ ਕਰ ਲਿਆ ਵੀ ਹੇਠਾਂ ਝੰਡਾ ਉਹਨਾਂ ਦਾ, ਉੱਤੇ ਝੰਡਾ ਉਹਨਾਂ ਦਾ, ਇਹ ਤੋਂ ਲੱਗਣੇ ਨਹੀਂ ਇਹ,
ਜੀ।
ਮੈਨੂੰ ਐਂ ਲੱਗਦਾ ਜੀ। ਬਾਕੀ ਪਾਰਟੀ ਕੀ ਕਰਦੀ ਹੈ, ਇਹੀ maluka ਨਾ, ਬੀਬੀ ਜਗੀਰ ਕੌਰ ਕੱਢਤੀ, ਕਰਨੈਲ ਪੰਜੋਲੀ ਕੱਢਤਾ, ਹਾਂਜੀ ਢੀਂਡਸਾ ਕੱਢਤਾ, ਫਲਾਨਾ ਕੱਢਤਾ, ਬਰਾੜ ਕੱਢਤਾ। ਤੇ ਬਾਕੀ ਦੇਖਦੇ ਜੀ ਆਉਣ ਵਾਲਾ ਸਮਾਂ ਕੀ ਦੱਸਦਾ। ਪਰ ਇਹ ਕੋਈ ਮੇਰੇ ਖਾਤਰ ਇਹ ਕੋਈ ਨਵੀਂ ਤੇ ਉੱਪਰੀ ਗੱਲ ਨਹੀਂ, ਮਤਲਬ ਕਿਉਂਕਿ ਅਸਲ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ Punjab ਦੇ ਅੰਦਰ RSS ਤੇ ਭਾਜਪਾ ਦੀ ਨੀਤੀ ਲਾਗੂ ਕਰ ਰਹੀਆਂ ਨੇ ਵੀ Punjab 'ਚ ਝੋਲਾ ਪਾ ਕੇ ਰੱਖੋ, ਇੱਥੇ ਕੋਈ ਵਰਤਾਂਤ ਨਾ ਬਣਨ ਦਿਓ। ਕਾਂਗਰਸ ਦੇਖੋ ਤੁਸੀਂ, ਕਾਂਗਰਸ ਆ ਜਿਹੜੀ ਅੱਜ ਮੁਲਕ ਦੇ ਵਿੱਚ ਰਾਹੁਲ ਗਾਂਧੀ ਇੱਕ ਵੱਡੇ ਸਿਆਸੀ ਲੀਡਰ ਵਜੋਂ ਉੱਭਰ ਰਿਹਾ, ਜੀ ਆਰ ਵਿਹਾਰ ਵਰਤਾਂਤ ਮਿਹਨਤ ਮੋਦੀ ਦੇ ਖਿਲਾਫ ਮੁੱਦੇ, Punjab ਕਾਂਗਰਸ ਉਹਦੇ ਵੱਲ ਨਹੀਂ ਮੂੰਹ ਕਰ ਰਹੀ। ਇਹੀ ਕਰੀ ਜਾਂਦੇ ਨੇ ਨਾ ਜੀ ਵੀ ਇੱਥੋਂ ਵੜਿੰਗ ਦੀ ਘਰ ਵਾਲੀ ਹੋਊ, ਉੱਥੋਂ ਫਲਾਨੇ ਦਾ ਹੋਊ ਜੀ, ਕਿਹੜੇ ਬੰਦੇ ਨੂੰ ਕਿੱਥੋਂ ਲਾਈਏ, ਕਿਵੇਂ ਕਰੀਏ। ਠੀਕ ਹੈ, ਇਹਨਾਂ ਕੋਲੇ ਬੰਦੇ ਹੈਗੇ ਨੇ ਦੋ ਤਿੰਨ, ਸਿੱਧੂ ਸਾਹਿਬ ਨੇ, ਗਾਂਧੀ ਸਾਹਿਬ ਨੇ, ਖਹਿਰਾ ਸਾਹਿਬ ਨੇ, ਇੱਕ ਹੱਦ ਤੱਕ ਪ੍ਰਗਟ ਵੀ ਆ ਜਿਹੜਾ ਰਾਹੁਲ ਦੇ ਹੱਥ ਨੂੰ ਅੱਗੇ ਉਭਾਰ ਸਕਦਾ ਜਾਂ ਲੜ ਸਕਦੇ ਨੇ। ਬਾਕੀਆਂ ਦਾ ਕੀ ਹੈ ਜੀ, ਬਾਕੀ ਤਾਂ ਉਹੀ ਹੈ ਨਾ 75-25 ਵਾਲੀ ਉਹ ਗੱਲ ਆ। ਰਾਣਾ ਗੁਰਜੀਤ ਤੁਹਾਡੇ ਸਾਹਮਣੇ ਆ, ਕਾਂਗਰਸ ਦਾ ਬੰਦਾ ਵੀ ਹਰਾ ਗਿਆ ਤੇ ਆਪਦੇ ਬੰਦੇ ਨੂੰ ਆਪ 'ਚ ਭੇਜਤਾ, ਉਹਨੂੰ ਉਹਨਾਂ ਨੂੰ ਭਾਜਪਾ 'ਚ ਭੇਜਤਾ ਜਲੰਧਰ ਵਾਲੇ ਨੂੰ।
ਹੁਣ ਹਾਲ ਤਾਂ ਤੁਸੀਂ ਦੇਖੋ, ਤੁਹਾਡਾ ਮੰਤਰੀ ਅਸਤੀਫਾ ਦੇ ਰਿਹਾ ਆਮ ਆਦਮੀ ਪਾਰਟੀ ਦਾ।
ਬਿਲਕੁਲ।
ਉਹ ਕਿਹਾ ਵੀ ਇਹਨਾਂ ਦਾ ਆਹ ਰਵੱਈਆ ਜੀ, ਰਿਜ਼ਰਵੇਸ਼ਨ ਤਾਂ ਇਹਨਾਂ ਨੂੰ ਦੇਣੀ ਪੈਣੀ ਆ, ਪਰ ਨੋਮੀਨੇਸ਼ਨਾਂ ਹੁੰਦੀਆਂ ਨੇ, ਉੱਥੇ ਦਲਿਤ ਕਿੱਥੇ ਨੇ?
ਹੂੰ। ਹੂੰ।
ਪੰਜਾਬ 'ਚ ਸੀਐਮ ਬਣਾਵਾਂਗੇ, ਕਿੱਥੇ ਆ ਜੀ ਉਹ?
ਹੂੰ। ਹੂੰ।
ਤੁਸੀਂ ਇਹ ਦੇਖੋ, ਜੋ ਬਾਦਲ ਕਿਆਂ ਨੇ ਹਾਲ ਕੀਤਾ, ਇਹ ਸਾਰੇ ਸਿੱਖਾਂ ਦੀ ਨੁਮਾਇੰਦਗੀ ਆਪ ਕਰਦੇ ਸੀ ਤੇ ਉਹਨਾਂ ਦਾ ਮੁੱਲ ਵੱਟਦੇ ਸੀ। ਮੁਸਲਮਾਨਾਂ ਨੂੰ ਭਾਜਪਾ ਨਹੀਂ ਟਿਕਟ ਦਿੰਦੀ। ਅੱਜ ਮੇਰੇ ਸਾਹਮਣੇ ਇਹ ਹਕੀਕਤ ਆ ਰਹੀ ਹੈ, ਮੁਲਕ 'ਚ ਕੋਈ ਪਾਰਟੀ ਕਿਤੇ ਸਿੱਖਾਂ ਨੂੰ ਟਿਕਟ ਨਹੀਂ ਦੇ ਰਹੀ ਬਾਹਰ, ਸਮੇਤ ਕੇਜਰੀਵਾਲ ਦੇ ਨਾ ਸਿੱਖਾਂ ਨੂੰ ਨੁਮਾਇੰਦਗੀ ਦੇ ਰਿਹਾ ਦਿੱਲੀ 'ਚ। ਦਿੱਲੀ ਤਾਂ ਸਿੱਖਾਂ ਦਾ ਇੰਨਾ ਬੋਲਬਾਲਾ ਹੁੰਦਾ ਸੀ, ਤੁਹਾਡੇ ਸਾਹਮਣੇ ਹੀ ਆ ਇਤਿਹਾਸ ਦੇ।
ਹੂੰ। ਬਿਲਕੁਲ।
ਇਹਦੀ ਹਾਲਤ ਦੇ ਵਿੱਚ ਬੜੀ ਕਸੂਤੀ ਹਾਲਤ ਬਣੀ ਹੋਈ ਆ। ਪੰਜਾਬੀਆਂ ਨੂੰ ਝਾਤ ਮਾਰਨੇ, ਦੇਖੋ ਪੰਜਾਬੀ ਇੱਕ ਕੰਮ ਤਾਂ ਕਰਨਗੇ ਜੀ, ਮੇਰੀ ਗੱਲ ਸੁਣੋ ਜੀ।
ਮਾਲੀ ਸਾਹਿਬ, ਇੱਕ ਗੱਲ ਇਹ ਹੈ ਵੀ ਹੁਣ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਲਈ ਬਠਿੰਡਾ ਜਿਹੜੀ ਸੀਟ ਹੈ ਉਹ ਬਹੁਤ ਟਫ ਹੋ ਗਈ?
ਸੁਖਬੀਰ ਬਾਦਲ ਲਈ ਸਾਰਾ ਕੁਝ ਟਫ ਆ ਜੀ, ਵੱਡੀ ਸੀਟ ਆ, ਇਸ ਕਰਕੇ ਵੱਡੀ ਟਫ ਆ।
ਹੂੰ। ਹੂੰ।
ਪਰ ਇਹ ਵੀ ਆ ਨਾ, ਵੱਡਾ ਬਾਦਲ ਤੇ ਛੋਟਾ ਬਾਦਲ ਹਰਾਏ ਵੀ ਹੋਏ ਨੇ ਨਾ ਲੋਕਾਂ ਨੇ।
ਹੂੰ।
ਉਹ ਜਾਣ ਤੋਂ ਪਹਿਲਾਂ ਹਾਸਲ ਦੇਖ ਗਏ ਨਾ ਵੀ ਜਿਹੜੀ ਸਿਆਸਤ ਮੈਂ ਲਾਗੂ ਕੀਤੀ ਸੀ ਉਹਦੇ ਨਤੀਜੇ ਕੀ ਨਿਕਲੇ ਨੇ।
ਹੂੰ।
ਉਹ ਟਫ ਤਾਂ ਬਹੁਤ ਕੁਛ ਆ ਸੁਖਬੀਰ ਦੇ ਲਈ, ਪਰ ਉਹ ਹੁਣ ਹੋ ਗਿਆ, ਉਹਨੂੰ ਚੈਲੰਜ ਨਹੀਂ ਹੁਣ ਅਕਾਲੀ ਦਲ ਦੇ ਅੰਦਰੋਂ ਕੋਈ ਹੋ ਰਿਹਾ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਮਾਲੀ ਸਾਹਿਬ ਜੁੜਨ ਦੇ ਲਈ।
ਸ਼ੁਕਰੀਆ ਜੀ, ਸ਼ੁਕਰੀਆ।